Punjabi News Corner ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਪ੍ਰੀਤ ਸਿੰਘ। ਅੱਜ ਦੀਆਂ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੀ ਖਬਰ ਓਲੰਪਿਕ ਖੇਡਾਂ ਤੋਂ ਆਈ ਹੈ, ਜਿੱਥੇ ਭਾਰਤ ਨੂੰ ਖੁਸ਼ਖਬਰੀ ਦਾ ਇੱਕ ਸੁਨੇਹਾ ਮਿਲਿਆ ਹੈ। ਅੱਜ ਭਾਰਤੀ ਹਾਕੀ ਟੀਮ ਨੇ ਬ੍ਰੌਂਜ਼ ਮੈਡਲ ਮੈਚ ਖੇਡਿਆ, ਜਿਸ ਦੇ ਵਿੱਚ ਦੋ ਇੱਕ ਦੇ ਨਾਲ ਸਪੇਨ ਨੂੰ ਹਰਾ ਦਿੱਤਾ ਹੈ ਤੇ ਭਾਰਤੀ ਹਾਕੀ ਟੀਮ ਨੇ ਲਗਾਤਾਰ ਦੂਜੇ ਓਲੰਪਿਕ ਖੇਡਾਂ ਦੇ ਇਸ ਕੰਸੇ ਦੇ ਤਮਗੇ ਵਾਲੇ ਮੈਡਲ ਦੇ ਵਿੱਚ ਮੈਚ ਦੇ ਵਿੱਚ ਜਿੱਤ ਹਾਸਲ ਕੀਤੀ ਹੈ। ਸਪੇਨ ਨੂੰ ਦੋ ਇੱਕ ਦੇ ਨਾਲ ਭਾਰਤੀ ਟੀਮ ਨੇ ਹਰਾਇਆ, ਜਿਸ ਦੇ ਬਾਅਦ ਭਾਰਤੀ ਹਾਕੀ ਟੀਮ ਦੇ ਗੋਲਕੀਪਰ ਪੀ ਆਰ ਸ਼੍ਰੀਜੇਸ਼ ਦੇ ਵੱਲੋਂ ਵੀ ਸੰਨਿਆਸ ਲੈ ਲਿਆ ਗਿਆ ਹੈ। ਅੱਜ ਭਾਰਤੀ ਹਾਕੀ ਟੀਮ ਨੇ ਅੱਜ ਉਹਨਾਂ ਨੂੰ ਮੈਚ ਜਿੱਤ ਕੇ ਚੰਗੀ ਵਿਦਾਇਗੀ ਦਿੱਤੀ ਹੈ, ਕਿਉਂਕਿ ਸ਼੍ਰੀਜੇਸ਼ ਨੇ ਓਲੰਪਿਕ ਖੇਡਾਂ ਤੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਇਸ ਓਲੰਪਿਕ ਤੋਂ ਬਾਅਦ ਉਹ ਭਾਰਤ ਲਈ ਨਹੀਂ ਖੇਡਦੇ ਦਿਖਾਈ ਦੇਣਗੇ। ਤਾਂ ਅੱਜ ਆਖਰੀ ਮੈਚ ਦੇ ਵਿੱਚ ਸ਼੍ਰੀਜੇਸ਼ ਨੇ ਜਿੱਥੇ ਚੰਗਾ ਪ੍ਰਦਰਸ਼ਨ ਕੀਤਾ, ਚੰਗੀ ਡਿਫੈਂਸ ਕੀਤੀ, ਉੱਥੇ ਹੀ ਭਾਰਤੀ ਕਪਤਾਨ ਹਰਮਨਪ੍ਰੀਤ ਸਿੰਘ ਦੇ ਵੱਲੋਂ ਦੋ ਜਿਹੜੇ ਇਸ ਮੁਕਾਬਲੇ ਦੇ ਵਿੱਚ ਗੋਲ ਦਾਗੇ ਗਏ, ਜਿਸ ਕਰਕੇ ਭਾਰਤੀ ਹਾਕੀ ਟੀਮ ਨੇ ਇਸ ਮੈਚ ਨੂੰ ਦੋ ਇੱਕ ਦੇ ਨਾਲ ਜਿੱਤ ਲਿਆ ਤੇ ਇੱਕ ਹੀ ਗੋਲ ਸਪੇਨ ਦੀ ਟੀਮ ਕਰ ਸਕੀ। ਆਖਰੀ ਮਿੰਟ ਤੱਕ ਭਾਰਤ ਨੇ ਡਿਫੈਂਸ ਅਤੇ ਅਟੈਕ ਚੰਗੇ ਤਰੀਕੇ ਦੇ ਨਾਲ ਜੋ ਕੀਤਾ ਸਪੇਨ ਦੇ ਉੱਤੇ, ਜਿਸ ਕਰਕੇ ਅੱਜ ਭਾਰਤੀ ਹਾਕੀ ਟੀਮ ਨੂੰ ਕੰਸੇ ਦਾ ਮੈਡਲ ਮਿਲ ਗਿਆ। ਤਾਂ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਓਲੰਪਿਕ ਖੇਡਾਂ ਦੀ, ਇਹਨਾਂ ਖੇਡਾਂ ਦੇ ਵਿੱਚ ਨੀਰਜ ਚੋਪੜਾ ਆਪਣੇ ਫਾਈਨਲ ਮੁਕਾਬਲੇ ਵਿੱਚ ਖੇਡਦੇ ਦਿਖਾਈ ਦੇਣਗੇ, ਜੋ ਕਿ ਲਗਭਗ ਪੌਣੇ ਬਾਰਾਂ ਵਜੇ ਰਾਤ ਦੇ ਸ਼ੁਰੂ ਹੋਵੇਗਾ ਅਤੇ ਪਿਛਲੀ ਵਾਰ ਉਹਨਾਂ ਨੇ ਓਲੰਪਿਕ ਖੇਡਾਂ ਦੇ ਵਿੱਚ ਗੋਲਡ ਮੈਡਲ ਜਿੱਤਿਆ ਸੀ, ਜੋ ਭਾਲਾ ਸੁੱਟਿਆ ਸੀ, ਅਤੇ ਇਸ ਵਾਰ ਫਿਰ ਉਹ ਕੁਆਲੀਫਾਈ ਕਰਕੇ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਕੁਆਲੀਫਾਇਰ ਬਣੇ ਨੇ। ਇਸ ਵਾਰ ਵੀ ਗੋਲਡ ਮੈਡਲ ਦੀ ਉਮੀਦ ਉਹਨਾਂ ਤੋਂ ਜਤਾਈ ਜਾ ਰਹੀ ਹੈ। ਇਸ ਤੋਂ ਇਲਾਵਾ ਪਹਿਲਵਾਨ ਵਿਨੇਸ਼ ਫੋਗਾਟ ਦੇ ਬਾਹਰ ਹੋਣ ਤੋਂ ਬਾਅਦ ਇੱਕ ਚੰਗੀ ਖਬਰ ਓਲੰਪਿਕ ਖੇਡਾਂ ਵਿੱਚੋਂ ਪਹਿਲਵਾਨੀ ਅਖਾੜੇ ਵਿੱਚੋਂ ਆਈ ਸੀ। ਅਮਨ ਸਹਿਰਾਵਤ ਜੋ ਕਿ ਸੈਮੀਫਾਈਨਲ ਦੇ ਵਿੱਚ ਪਹੁੰਚ ਚੁੱਕੇ ਨੇ, ਉਹਨਾਂ ਦੀ ਬਾਊਟ ਪੌਣੇ ਦਸ ਵਜੇ ਰਾਤ ਨੂੰ ਖੇਡੀ ਜਾਵੇਗੀ। ਉਹਨਾਂ ਤੋਂ ਵੀ ਭਾਰਤ ਨੂੰ ਤਮਗੇ ਦੀ ਉਮੀਦ ਬਣ ਚੁੱਕੀ ਹੈ। ਤਾਂ ਓਲੰਪਿਕ ਖੇਡਾਂ ਦੇ ਵਿੱਚ ਅੱਜ ਭਾਰਤ ਲਈ ਕੁਝ ਚੰਗਾ ਦਿਨ ਦਿਖਾਈ ਦਿੱਤਾ ਹੈ। ਇਸ ਤਰੀਕੇ ਦੇ ਨਾਲ ਭਾਰਤ ਨੇ ਆਪਣੇ ਮੈਡਲ ਨੇ ਜਿਹੜੇ ਚਾਰ ਕਰ ਲਏ ਨੇ, ਤਿੰਨ ਪਹਿਲਾਂ ਜਿੱਤੇ ਹੋਏ ਸੀ, ਇੱਕ ਮੈਡਲ ਅੱਜ ਹੋਰ ਜਿੱਤ ਕੇ ਭਾਰਤ ਚਾਰ ਮੈਡਲ ਸਮੇਤ ਜਿਹੜਾ ਉਹ ਅੱਗੇ ਵਧਦਾ ਦਿਖਾਈ ਦੇ ਰਿਹਾ ਹੈ। ਹੁਣ ਭਾਰਤ ਨੂੰ ਗੋਲਡ ਅਤੇ ਸਿਲਵਰ ਦੀ ਉਮੀਦ ਵੀ ਬਣਦੀ ਦਿਖਾਈ ਦੇ ਰਹੀ ਹੈ। ਅਗਲੀ ਖਬਰ ਦੇ ਵੱਲ ਵਧਦੇ ਹਾਂ, ਜੋ ਕਿ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਅਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨਾਲ ਜੁੜੀ ਹੋਈ ਹੈ। ਸੁਖਬੀਰ ਸਿੰਘ ਬਾਦਲ ਅੱਜ ਹਿਮਾਚਲ ਪ੍ਰਦੇਸ਼ ਪਹੁੰਚੇ, ਜਿੱਥੇ ਸ਼ਿਮਲਾ ਵਿੱਚ ਉਹਨਾਂ ਨੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਦੇ ਨਾਲ ਮੁਲਾਕਾਤ ਕੀਤੀ ਹੈ, ਜਿਸ ਦੀ ਜਾਣਕਾਰੀ ਸੁਖਬੀਰ ਸਿੰਘ ਬਾਦਲ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ ਤੇ ਉਹਨਾਂ ਨੇ ਆਖਿਆ ਕਿ ਪੰਜਾਬ ਦੇ ਸੈਲਾਨੀਆਂ ਨਾਲ ਹਿਮਾਚਲ ਦੇ ਵਿੱਚ ਜੋ ਕੁਝ ਹੋ ਰਿਹਾ ਉਸ ਨੂੰ ਲੈ ਕੇ ਚੰਗੀ ਗੱਲਬਾਤ ਵਿਚਾਰ ਚਰਚਾ ਕੀਤੀ ਗਈ ਸੁੱਖੂ ਦੇ ਨਾਲ, ਜਿਸ ਤੋਂ ਬਾਅਦ ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਕੋਈ ਵੀ ਸਮੱਸਿਆ ਪੰਜਾਬੀਆਂ ਨੂੰ ਹਿਮਾਚਲ 'ਚ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਇਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨਾਲ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਨੇ। ਸੁਖਬੀਰ ਸਿੰਘ ਬਾਦਲ ਨੇ ਭਰੋਸਾ ਜਤਾਇਆ ਕਿ ਸੁੱਖੂ ਅਤੇ ਉਹਨਾਂ ਦੀ ਪਾਰਟੀ ਹਿਮਾਚਲ ਦੇ ਵਿੱਚ ਜਾਣ ਵਾਲੇ ਪੰਜਾਬੀਆਂ ਨੂੰ ਸਰਕਾਰ ਦੇ ਵੱਲੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਮੀ ਮਹਿਸੂਸ ਨਹੀਂ ਹੋਣ ਦੇਵੇਗੀ ਅਤੇ ਪੰਜਾਬ ਦੇ ਲਈ ਸੁਖਾਲਾ ਮਾਹੌਲ ਹਿਮਾਚਲ ਦੇ ਵਿੱਚ ਬਣਦਾ ਦਿਖਾਈ ਦੇਵੇਗਾ। ਤਾਂ ਸੁਖਬੀਰ ਸਿੰਘ ਬਾਦਲ ਦੀ ਇਸ ਮੁਲਾਕਾਤ ਤੋਂ ਬਾਅਦ ਕਿੰਨਾ ਕੁ ਅਸਰ ਪੈਂਦਾ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਅਗਲੀ ਖਬਰ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਹੈ। ਬਿਕਰਮ ਮਜੀਠੀਆ ਅੱਜ ਐਸਆਈਟੀ ਦੇ ਅੱਗੇ ਪਟਿਆਲਾ ਦੇ ਵਿੱਚ ਪੇਸ਼ ਹੋਏ, ਜਿੱਥੇ ਉਹਨਾਂ ਨੇ ਪੇਸ਼ੀ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੇ ਤੌਰ ਤੇ ਨਿਸ਼ਾਨੇ ਉੱਤੇ ਲਿਆ। ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਮੈਂ ਚੁੰਡੀ ਵੱਢੀ ਸੀ, ਉਸ ਦਾ ਅਸਰ ਤਾਂ ਹੋਣਾ ਹੀ ਸੀ, ਤਾਂ ਹੀ ਮੈਨੂੰ ਐਸਆਈਟੀ ਲਗਾਤਾਰ ਬੁਲਾ ਰਹੀ ਹੈ, ਕਿਉਂਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ ਮੁੱਖ ਮੰਤਰੀ ਦੇ ਉੱਤੇ ਸਿੱਧੇ ਤੌਰ ਤੇ ਨਿਸ਼ਾਨੇ ਸਾਧਦੇ ਮਜੀਠੀਆ ਦਿਖਾਈ ਦਿੱਤੇ। ਉਹਨਾਂ ਦਾ ਕਹਿਣਾ ਹੈ ਕਿ ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਕਿ ਇਹ ਜੋ ਇੰਟਰਵਿਊ ਹੋਈ ਹੈ ਪੰਜਾਬ ਦੇ ਵਿੱਚ ਹੋਈ ਹੈ, ਪਰ ਮੁੱਖ ਮੰਤਰੀ ਤੇ ਡੀਜੀਪੀ ਨੇ ਨਹੀਂ ਸੀ ਮੰਨਿਆ। ਹੁਣ ਜਦੋਂ ਐਸਆਈਟੀ ਨੇ ਹਾਈ ਕੋਰਟ ਦੇ ਵਿੱਚ ਆਪਣੀ ਰਿਪੋਰਟ ਸੌਂਪ ਦਿੱਤੀ ਹੈ, ਉਸ ਦੇ ਵਿੱਚ ਸਪਸ਼ਟ ਹੋ ਗਿਆ ਕਿ ਪੰਜਾਬ ਦੇ ਖਰੜ ਸੀਆਈਏ ਸਟਾਫ ਦੇ ਵਿੱਚ ਹੀ ਇਹ ਇੰਟਰਵਿਊ ਕੀਤੀ ਗਈ ਸੀ। ਤਾਂ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਲਲਕਾਰਦੇ ਮਜੀਠੀਆ ਦਿਖਾਈ ਦਿੱਤੇ ਅਤੇ ਉਹਨਾਂ ਨੇ ਆਖਿਆ ਕਿ ਜੇਕਰ ਮੁੱਖ ਮੰਤਰੀ ਨੇ ਮੇਰੇ ਖਿਲਾਫ ਕਾਰਵਾਈ ਕਰਨੀ ਹੀ ਹੈ ਤਾਂ ਫਿਰ ਖੁਦ ਹੀ ਐਸਆਈਟੀ ਦੇ ਮੁਖੀ ਬਣ ਜਾਣ। ਤਾਂ ਇਸ ਤਰ੍ਹਾਂ ਮਜੀਠੀਆ ਐਸਆਈਟੀ ਅੱਗੇ ਪੇਸ਼ ਹੋਣ ਮੌਕੇ ਕਾਫੀ ਹਮਲਾਵਰ ਮੁੱਖ ਮੰਤਰੀ ਭਗਵੰਤ ਮਾਨ ਤੇ ਹੁੰਦੇ ਦਿਖਾਈ ਦਿੱਤੇ ਨੇ। ਅਗਲੀ ਖਬਰ ਜੋ ਜੁੜੀ ਹੋਈ ਹੈ ਐਸਐਫਜੇ ਦੇ ਮੁਖੀ ਗੁਰਪਤਵੰਤ ਸਿੰਘ ਪੰਨੂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਧਮਕੀ ਦੇਣ ਨਾਲ ਜੁੜੀ ਹੋਈ ਹੈ, ਕਿਉਂਕਿ ਪੰਦਰਾਂ ਅਗਸਤ ਆਜ਼ਾਦੀ ਦਿਵਸ ਨੇੜੇ ਆ ਰਿਹਾ ਤੇ ਮੁੱਖ ਮੰਤਰੀ ਨੇ ਜਲੰਧਰ ਦੇ ਵਿੱਚ ਝੰਡਾ ਲਹਿਰਾਉਣਾ, ਜਿਸ ਨੂੰ ਲੈ ਕੇ ਪੰਨੂ ਦੇ ਵੱਲੋਂ ਮੁੱਖ ਮੰਤਰੀ ਖਿਲਾਫ ਇੱਕ ਐਲਾਨ ਕੀਤਾ ਗਿਆ ਅਤੇ ਇਹ ਇੱਕ ਕਰੋੜ ਦੀ ਆਫਰ ਦਿੱਤੀ ਗਈ ਹੈ ਕਿ ਜੋ ਵੀ ਮੁੱਖ ਮੰਤਰੀ ਨੂੰ ਝੰਡਾ ਲਹਿਰਾਉਣ ਤੋਂ ਰੋਕੇਗਾ, ਉਸ ਨੂੰ ਇੱਕ ਕਰੋੜ ਰੁਪਈਆ ਦਿੱਤਾ ਜਾਵੇਗਾ। ਨਾਲ ਹੀ ਉਹਨਾਂ ਨੇ ਕਿਹਾ ਕਿ ਅੱਜ ਇੱਕ ਦਿਲਾਵਰ ਸਿੰਘ ਦੀ ਲੋੜ ਹੈ। ਇਸ ਤਰ੍ਹਾਂ ਗੁਰਪਤਵੰਤ ਪੰਨੂ ਦੇ ਵੱਲੋਂ ਮੁੱਖ ਮੰਤਰੀ ਨੂੰ ਰੋਕਣ ਦੇ ਲਈ ਇੱਕ ਕਰੋੜ ਰੁਪਏ ਅਤੇ ਦਿਲਾਵਰ ਸਿੰਘ ਵਰਗੇ ਕਿਸੇ ਹੋਰ ਯੋਧੇ ਦੀ ਮੰਗ ਕੀਤੀ ਹੈ। ਤਾਂ ਕੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੋਈ ਝੰਡਾ ਲਹਿਰਾਉਣ ਤੋਂ ਰੋਕ ਸਕੇਗਾ? ਕਿਉਂਕਿ ਐਸਐਫਜੇ ਉਹੀ ਜਥੇਬੰਦੀ ਹੈ ਜਿਸ ਨੂੰ ਭਾਰਤ ਸਰਕਾਰ ਦੇ ਵੱਲੋਂ ਪਾਬੰਦੀਸ਼ੁਦਾ ਐਲਾਨਿਆ ਗਿਆ ਅਤੇ ਉਸ ਨੂੰ ਇੱਕ ਅੱਤਵਾਦੀ ਸੰਗਠਨ ਐਲਾਨਿਆ ਗਿਆ, ਜੋ ਪੰਜਾਬ ਦੇ ਵਿੱਚ ਲੋਕਾਂ ਨੂੰ ਭੜਕਾ ਕੇ ਪੰਜਾਬ ਦਾ ਅਤੇ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਹੈ। ਤਾਂ ਇਸ ਪਾਬੰਦੀਸ਼ੁਦਾ ਜਥੇਬੰਦੀ ਦੇ ਆਗੂ ਦੇ ਵੱਲੋਂ ਇਸ ਤਰੀਕੇ ਦਾ ਇੱਕ ਆਫਰ ਦੇਣਾ, ਇੱਕ ਧਮਕੀ ਦੇਣਾ ਤੁਹਾਨੂੰ ਕਿੰਨਾ ਜਾਇਜ਼ ਲੱਗਦਾ? ਇਸ ਬਾਰੇ ਆਪਣੀ ਰਾਏ ਜ਼ਰੂਰ ਦਿਓ। ਅਗਲੀ ਖਬਰ ਦੇ ਵੱਲ ਵਧਦੇ ਹਾਂ, ਜੋ ਕਿ ਡੇਰਾ ਸਿਰਸਾ ਮੁਖੀ ਰਾਮ ਰਹੀਮ ਦੇ ਨਾਲ ਜੁੜੀ ਹੋਈ ਹੈ। ਇੱਕੀ ਦਿਨਾਂ ਦੀ ਪੈਰੋਲ ਮੰਗੀ ਗਈ ਹੈ, ਜਿਸ ਨੂੰ ਲੈ ਕੇ ਹਾਈ ਕੋਰਟ ਨੇ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ। ਲਗਾਤਾਰ ਡੇਰਾ ਮੁਖੀ ਪੈਰੋਲਾਂ ਮੰਗ ਰਿਹਾ ਹੈ, ਮਿਲਦੀਆਂ ਵੀ ਰਹੀਆਂ, ਪਰ ਇਸ ਵਾਰ ਇਸ ਮਾਮਲੇ ਦੇ ਵਿੱਚ ਜੋ ਅਪੀਲ ਕਰਕੇ ਇੱਕੀ ਦਿਨ ਦੀ ਪੈਰੋਲ ਮੰਗੀ ਗਈ ਹੈ, ਉਸ ਦੇ ਉੱਤੇ ਬ੍ਰੇਕਾਂ ਲੱਗਦੀਆਂ ਦਿਖਾਈ ਦੇ ਰਹੀਆਂ। ਫੈਸਲਾ ਜੇ ਰਾਖਵਾਂ ਰੱਖਿਆ ਗਿਆ, ਕੀ ਫੈਸਲਾ ਆਵੇਗਾ, ਇਸ ਦੀ ਜਾਣਕਾਰੀ ਦੇ ਲਈ ਉਡੀਕ ਕਰਨੀ ਪਵੇਗੀ। ਪਰ ਡੇਰਾ ਸਿਰਸਾ ਮੁਖੀ ਦੇ ਵੱਲੋਂ ਜੋ ਆਪਣਾ ਤੱਥ ਪੇਸ਼ ਕੀਤਾ ਜਾਂਦਾ ਜਾਂ ਆਪਣਾ ਪੱਖ ਰੱਖਿਆ ਜਾਂਦਾ, ਉਸ ਦੇ ਵਿੱਚ ਕਿਹਾ ਜਾਂਦਾ ਕਿ ਅਸੀਂ ਲੋਕ ਸੇਵਾ ਦੇ ਲਈ ਇਹ ਪੈਰੋਲ ਮੰਗ ਰਹੇ ਹਾਂ। ਲੋਕਾਂ ਦੇ ਜੋ ਕੁੜੀਆਂ ਦੇ ਵਿਆਹ ਕਰਨੇ ਹੁੰਦੇ ਆ ਜਾਂ ਦਰਖਤ ਲਾਉਣੇ ਹੁੰਦੇ ਆ, ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਲਈ ਡੇਰਾ ਮੁਖੀ ਨੇ ਇਹ ਆਪਣੀ ਪੈਰੋਲ ਮੰਗੀ ਸੀ। ਪਰ ਇਸ ਦੇ ਉੱਤੇ ਹੁਣ ਹਾਈ ਕੋਰਟ ਕੀ ਫੈਸਲਾ ਦੇਵੇਗਾ, ਕਦੋਂ ਦੇਵੇਗਾ, ਇਸ ਦੇ ਉੱਤੇ ਨਜ਼ਰ ਬਣੀ ਹੋਈ ਹੈ। ਪਰ ਇਸ ਵੇਲੇ ਖਬਰ ਹੈ ਕਿ ਇਹ ਫੈਸਲਾ ਸੁਰੱਖਿਅਤ ਰੱਖ ਲਿਆ ਗਿਆ, ਪੈਰੋਲ ਦੇਣੀ ਹੈ ਜਾਂ ਫਿਰ ਨਹੀਂ। ਸੋ ਇਹ ਸੀ ਅੱਜ ਦੀਆਂ ਵੱਡੀਆਂ ਖਬਰਾਂ। ਬਾਕੀ ਅਪਡੇਟਸ ਦੇਖਣ ਲਈ ਤੁਸੀਂ ਜੁੜੇ ਰਹੋ Punjabi News Corner ਦੇ ਨਾਲ।